ਕਹਾਣੀ ਢਹਿੰਦੇ ਮੁਨਾਰੇ, ਕਹਾਣੀਕਾਰ ਸਵਿੰਦਰ ਸਿੰਘ ਉੱਪਲ। ਲਾਇਬ੍ਰੇਰੀ ਵਾਲਿਆਂ ਵੱਲੋਂ ਬਾਲਗਾਂ ਦੀ ਪੜ੍ਹਾਈ ਲਈ ਰਾਤਰੀ ਪਾਠਸ਼ਾਲਾ ਖੋਲ੍ਹਣ ਦੀ ਢਿੱਲ ਸੀ ਕਿ ਇੱਧਰੋਂ-ਉੱਧਰੋਂ ਅਨਪੜ੍ਹ ਨੌਜਵਾਨ ਪੜ੍ਹਨ ਲਈ ਖੁੰਮਾਂ ਵਾਂਗੂੰ ਨਿਕਲ ਆਏ। ਬਨਵਾਰੀ ਉਹਨਾਂ ਨੌਜਵਾਨਾਂ ਵਿੱਚੋਂ ਸੀ, ਜਿਨ੍ਹਾਂ ਪਹਿਲੇ ਦਿਨ ਹੀ ਆਪਣਾ ਨਾਮ ਲਿਖਾ ਦਿੱਤਾ ਸੀ। ਭਾਵੇਂ ਉਸਨੂੰ 2 ਮੀਲ ਦੂਰ ਕੁਨੀਦਪੁਰੋਂ ਆਉਣਾ ਪੈਂਦਾ, ਪਰ ਫਿਰ ਵੀ ਉਹ ਸਾਰੇ ਦਿਨ ਦੇ ਚਲਾਏ ਹਲ ਦੇ ਥਕੇਵੇਂ ਨੂੰ ਮਹਿਸੂਸ ਕੀਤੇ ਬਿਨਾਂ ਰਾਤੀਂ ਆਮ ਤੌਰ 'ਤੇ ਠੀਕ ਸਮੇਂ ਉੱਪਰ ਲਾਇਬ੍ਰੇਰੀ ਵਿੱਚ ਆ ਪਹੁੰਚਦਾ ਸੀ। ਆਮ ਲੋਕਾਂ ਦਾ ਖ਼ਿਆਲ ਸੀ ਕਿ 10 ਤੋਂ ਵੱਧ ਮੁੰਡੇ ਕਦੀ ਵੀ ਨਹੀਂ ਹੋਣੇ, ਪਰ ਜਿਉਂ-ਜਿਉਂ ਨੌਜਵਾਨਾਂ ਦੀ ਗਿਣਤੀ ਵਧਦੀ-ਵਧਦੀ 40 ਤੱਕ ਅੱਪੜ ਗਈ ਤਾਂ ਸਾਰੇ ਹੈਰਾਨ ਰਹਿ ਗਏ। ਉਹਨਾਂ ਸਾਰਿਆਂ ਅਨਪੜ੍ਹ ਕਿਸਾਨਾਂ ਤੇ ਹਰੀਜਨਾਂ ਦੇ ਅਣਚਿੱਤਰੇ ਤੇ ਸਿੱਧ-ਪੱਧਰੇ ਮੂੰਹਾਂ ਅਤੇ ਦਿਲੀ ਸ਼ੱਕ ਤੋਂ ਇਵੇਂ ਭਾਸਦਾ ਸੀ ਜਿਵੇਂ ਉਹਨਾਂ ਦੀਆਂ ਪੜ੍ਹਾਈ ਲਈ ਘੂਕ ਸੁੱਤੀਆਂ ਸੱਧਰਾਂ ਮੌਕਾ ਮਿਲਣ ਸਾਰ ਬੁੰਬ ਦੇ ਕੇ ਫੁੱਟ ਪਈਆਂ ਹੋਣ। ਬਨਵਾਰੀ ਮਾਸਟਰ ਦੀ ਹਰ ਗੱਲ ਬੜੇ ਗਹੁ ਨਾਲ ਸੁਣਦਾ ਤੇ ਕਦੀ-ਕਦੀ ਕੋਈ ਸਵਾਲ ਵੀ ਪੁੱਛ ਲੈਂਦਾ। ਖ਼ਾਸ ਕਰਕੇ ਸਨਿੱਚਰਵਾਰ ਵਾਲੇ ਦਿਨ, ਜਦੋਂ ਉਹਨਾਂ ਨੂੰ ਆਮ ਵਾਕਫ਼ੀਅਤ ਦੇਣ ਵਾਸਤੇ ਭਾਰਤ ਦੇ ਜ਼ਰੂਰੀ ਮਸਲਿਆਂ ਜਾਂ ਬਾਹਰ ਦੇ ਮੁਲਕਾਂ ਵਿੱਚ ਪਈਆਂ ਗੁੰਝਲਾਂ ਨੂੰ ਸੁਲਝਾਉਣ ਬਾਬਤ ਲੈਕਚਰ ਦਿੱਤੇ ਜਾਂਦੇ। ਬਨਵਾਰੀ ਦਾ ਪੜ੍ਹਾਈ ਵੱਲ ਝੁਕਾਅ ਤੇ ਖ਼ਾਸ ਕਰਕੇ ਲੈਕਚਰਾਂ ਵੱਲ ਉਚੇਰਾ ਧਿਆਨ ਅਤੇ ਸਿਆਣਪ ਭਰਪੂਰ ਬਹਿਸ ਕਰਨ ਦਾ ਢੰਗ ਦੇਖ ਕੇ ਕਈ ਵਾਰੀ ਉਹਨਾਂ ਦਾ ਮਾਸਟਰ ਸੋਚਦਾ ਕਿ ਜੇ ਕਦੀ ਬਨਵਾਰੀ ਨੂੰ ਬਚਪਨ ਤੋਂ ਹੀ ਲਗਾਤਾਰ ਵਿੱਦਿਆ ਦਿੱਤੀ ਜਾਂਦੀ ਤਾਂ ਅੱਜ ਉਹਨੇ ਇਸ ਇਲਾਕੇ ਦੇ ਆਗੂਆਂ ਵਿੱਚੋਂ ਹੋਣਾ ਸੀ। ਬਨਵਾਰੀ ਪਿੰਡ ਵਿੱਚ ਕਿਸੇ ਕੋਲ ਘੜੀ ਨਾ ਹੋਣ ਕਾਰਨ ਸੂਰਜ ਡੁੱਬਣ ਸਾਰ ਹੀ ਘਰੋਂ ਟੁਰ ਪੈਂਦਾ। ਸਨਿੱਚਰਵਾਰ ਵਾਲੇ ਦਿਨ ਤਾਂ ਉਹ ਹਮੇਸ਼ਾ 15-20 ਮਿੰਟ ਪਹਿਲਾਂ ਪਹੁੰਚਦਾ, ਭਾਵੇਂ ਉਹਨੂੰ ਉਸ ਦਿਨ ਠੰਡੀ-ਠਾਰ ਹੋ ਚੁੱਕੀ ਰੋਟੀ ਮੁੜ ਕੇ ਹੀ ਕਿਉਂ ਨਾ ਖਾਣੀ ਪੈਂਦੀ। ਬਨਵਾਰੀ ਦੀ ਹਿੰਮਤ ਨਾਲ ਹੁਣ ਉਹਨਾਂ ਦੇ ਪਿੰਡ ਦੇ ਕੋਈ 7-8 ਕਿਸਾਨ ਨੌਜਵਾਨ ਉਹਦੇ ਨਾਲ ਪੜ੍ਹਨ ਆਉਂਦੇ। ਬਨਵਾਰੀ ਵੱਲ ਦੇਖ-ਦੇਖ ਉਹਨਾਂ ਦਾ ਵੀ ਇਤਨੀ ਵੱਡੀ ਉਮਰ ਵਿੱਚ ਪੜ੍ਹਨ ਦਾ ਝੱਕ ਹੌਲੀ-ਹੌਲੀ ਜਾਂਦਾ ਰਿਹਾ ਸੀ ਤੇ ਹੁਣ ਉਹ ਬਨਵਾਰੀ ਦੇ ਜੁੱਟ ਸਨ। ਜੋ ਗੱਲ ਬਨਵਾਰੀ ਉਹਨਾਂ ਨੂੰ ਕਹਿੰਦਾ, ਸਾਰੇ ਦੇ ਸਾਰੇ ਮੰਨ ਜਾਂਦੇ ਤੇ ਉਵੇਂ ਹੀ ਕਰਦੇ। ਭਾਵੇਂ ਬਨਵਾਰੀ ਪਹਿਲਾਂ ਹੀ ਕੁਸ਼ਤੀਆਂ ਅਤੇ ਕਬੱਡੀਆਂ ਵਿੱਚ ਹਮੇਸ਼ਾ ਜਿੱਤਣ ਕਰਕੇ ਸਾਰੇ ਨੌਜਵਾਨਾਂ ਦਾ ਆਗੂ ਸੀ, ਪਰ ਹੁਣ ਤਾਂ ਰੋਜ਼ ਨਵੀਆਂ ਖ਼ਬਰਾਂ ਦੱਸਣ ਕਰਕੇ ਉਹਦੀ ਵੱਡੀ ਉਮਰ ਦੇ ਕਿਸਾਨਾਂ ਵਿੱਚ ਵੀ ਧਾਕ ਬੱਝ ਗਈ ਸੀ। ਕੁਨੀਦਪੁਰ ਦੇ ਸਾਰੇ ਦੇ ਸਾਰੇ ਵਸਨੀਕ ਸੇਠ ਬਿਹਾਰੀ ਲਾਲ ਦੇ ਮੁਜ਼ਾਰੇ ਸਨ, ਕਿਉਂਕਿ ਸਾਰੇ ਦਾ ਸਾਰਾ ਪਿੰਡ ਸੇਠ ਦਾ ਸੀ।
ਜਿਸ ਹਰ ਮਜ਼ਾਰੇ ਨੂੰ ਅੱਗੋਂ 30-30, 35-35 ਬਿੱਘੇ ਜ਼ਮੀਨ ਵੰਡੀ ਹੋਈ ਸੀ। ਪਿੰਡ ਵਿੱਚ ਪਹਿਲਾਂ ਤਾਂ ਮਸਾਂ ਕੋਈ 40 ਘਰ ਸਨ, ਪਰ ਹੁਣ ਕੁਝ ਪੜ੍ਹੇ ਲਿਖੇ ਨੌਜਵਾਨਾਂ ਵੱਲੋਂ ਕਿਸਾਨਾਂ ਵਿੱਚ ਜਾਗਰਤੀ ਲਿਆਉਣ ਕਾਰਨ ਸੇਠ ਨੇ ਇੱਕ ਦੋ ਹੋਰ ਘਰ ਵਸਾ ਲਏ ਸਨ, ਜਿਹੜੇ ਹਰ ਸਮੇਂ ਸੇਠ ਹੋਰਾਂ ਨੂੰ ਸੂਹ ਪਹੁੰਚਾਉਂਦੇ ਰਹਿੰਦੇ ਸਨ। ਭਾਵੇਂ ਬਨਵਾਰੀ ਦੀ ਦਿਲਚਸਪੀ ਸ਼ਨਿੱਚਰਵਾਰ ਦੇ ਲੈਕਚਰਾਂ ਵਿੱਚ ਅੱਗੇ ਹੀ ਘੱਟ ਨਹੀਂ ਸੀ, ਪਰ ਜਦੋਂ ਤੋਂ ਉਹਨਾਂ ਦੇ ਮਾਸਟਰ ਰੂਸ ਬਾਬਤ ਗੱਲਾਂ ਸੁਣਾਉਣੀਆਂ ਸ਼ੁਰੂ ਕੀਤੀਆਂ ਸਨ, ਬਨਵਾਰੀ ਦਾ ਸ਼ੌਕ ਦੂਣਾ ਤੀਣਾ ਹੋ ਗਿਆ ਸੀ। ਉਹਨਾਂ ਨੂੰ ਇੱਕ ਰਾਤ ਮਾਸਟਰ ਨੇ ਦੱਸਿਆ, ਰੂਸ ਵਿੱਚ ਕੋਈ ਭੁੱਖਾ ਨਹੀਂ ਰਹਿੰਦਾ। ਹਰ ਇੱਕ ਨੂੰ ਰੱਜਵੀਂ ਰੋਟੀ ਮਿਲਦੀ ਹੈ। ਉੱਥੇ ਨਾ ਤਾਂ ਕੋਈ ਅਜਿਹਾ ਨਿਕੰਮਾ ਬੈਠ ਕੇ ਖਾਣ ਵਾਲਾ ਸੇਠ ਹੈ ਜਿਸ ਦੀ ਜ਼ਮੀਨ ਹਜ਼ਾਰਾਂ ਬਿੱਘੇ ਹੋਵੇ ਅਤੇ ਜੋ ਕਈ ਕਾਮਿਆਂ ਦੀ ਮਿਹਨਤ 'ਤੇ ਡਕਾਰ ਮਾਰੇ, ਅਤੇ ਨਾ ਹੀ ਕੋਈ ਅਜਿਹਾ ਲੱਖਪਤੀ ਹੈ ਜੋ ਸੂਦ 'ਤੇ ਹੀ ਸਾਰੀ ਉਮਰ ਐਸ਼ ਕਰਦਾ ਰਹੇ। ਉੱਥੇ ਹਰ ਇੱਕ ਇਨਸਾਨ ਕੰਮ ਕਰਨਾ ਆਪਣਾ ਪਹਿਲਾ ਫਰਜ਼ ਸਮਝਦਾ ਹੈ। ਇਸੇ ਤਰ੍ਹਾਂ ਜਦ ਤੱਕ ਭਾਰਤ ਦੇ ਗਰੀਬ ਕਿਸਾਨਾਂ ਲਈ ਕੋਈ ਪੱਕਾ ਹੱਲ ਨਹੀਂ ਲੱਭਿਆ ਜਾਂਦਾ, ਓਨਾ ਚਿਰ ਭਾਰਤ ਦੇ ਵਸਨੀਕ ਆਜ਼ਾਦ ਹੋ ਜਾਣ 'ਤੇ ਵੀ ਖੁਸ਼ਹਾਲ ਨਹੀਂ ਹੋ ਸਕਦੇ। ਇਹ ਖੁਸ਼ੀ ਦੀ ਗੱਲ ਹੈ ਕਿ ਕਸ਼ਮੀਰ ਦੀ ਹਕੂਮਤ ਨੇ ਵੱਡੇ-ਵੱਡੇ ਜ਼ਿਮੀਂਦਾਰਾਂ ਪਾਸ ਥੋੜ੍ਹੀ ਜਿਹੀ ਜ਼ਮੀਨ ਰਹਿਣ ਦਿੱਤੀ ਹੈ ਅਤੇ ਬਾਕੀ ਜ਼ਮੀਨ ਹਲ ਚਲਾਉਣ ਵਾਲਿਆਂ ਕਿਸਾਨਾਂ ਵਿੱਚ ਵੰਡ ਦਿੱਤੀ ਹੈ, ਤਾਂ ਜੋ ਹਰਾਮ ਦੀ ਖਾਣ ਵਾਲਿਆਂ ਵੱਡੀਆਂ ਗੋਗੜਾਂ ਵਾਲੇ ਜ਼ਿਮੀਂਦਾਰਾਂ ਦੀ ਸ਼੍ਰੇਣੀ ਨੂੰ ਹਮੇਸ਼ਾ ਲਈ ਖ਼ਤਮ ਕਰ ਦਿੱਤਾ ਜਾਏ। ਇਸ ਲੈਕਚਰ ਨੇ ਬਨਵਾਰੀ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਭਾਵੇਂ ਉਹ ਸੁਣ ਤੇ ਮਾਸਟਰ ਦਾ ਲੈਕਚਰ ਰਿਹਾ ਸੀ, ਪਰ ਅੰਦਰੋਂ ਉਹ ਆਪਣੇ ਕਿਸਾਨਾਂ ਦੀ ਹਾਲਤ ਤੇ ਸੇਠ ਬਿਹਾਰੀ ਲਾਲ ਦੀ ਕਿਸਾਨਾਂ ਦੇ ਖੂਨ ਨੂੰ ਚੂਸ ਕੇ ਬਣਾਈ ਅਮੀਰੀ ਸ਼ਾਨ ਬਾਬਤ ਹੀ ਸੋਚਦਾ ਰਿਹਾ। ਅੱਜ ਉਹਨੂੰ ਪਹਿਲੀ ਵਾਰ ਪਤਾ ਲੱਗਾ ਕਿ ਦੁਨੀਆ ਦੇ ਕਿਸੇ ਦੇਸ਼ ਵਿੱਚ ਕਿਸਾਨ ਵੀ ਰੱਜਵੀਂ ਰੋਟੀ ਖਾਂਦੇ ਹਨ ਅਤੇ ਭਾਰਤ ਵਿੱਚ ਵੀ ਉਹਨਾਂ ਦੇ ਭਰਾਵਾਂ ਲਈ ਕੋਈ ਹੱਲ ਲੱਭਿਆ ਜਾ ਰਿਹਾ ਹੈ। ਜਦੋਂ ਉਸ ਨੇ ਇਹ ਗੱਲਾਂ ਪਿੰਡ ਆ ਸੁਣਾਈਆਂ ਤਾਂ ਸਾਰੇ ਹੈਰਾਨ ਰਹਿ ਗਏ। ਪਹਿਲਾਂ ਕਈਆਂ ਤਾਂ ਕਸ਼ਮੀਰ ਬਾਬਤ ਦੱਸੇ ਸੁਧਾਰਾਂ 'ਤੇ ਯਕੀਨ ਹੀ ਨਾ ਕੀਤਾ, ਪਰ ਫਿਰ ਦੂਜੇ ਦਿਨ ਜਦੋਂ ਬਨਵਾਰੀ ਨੇ ਲਾਇਬ੍ਰੇਰੀਓਂ ਲਿਆਂਦੀ ਅਖ਼ਬਾਰ ਵਿੱਚੋਂ ਪੜ੍ਹ ਕੇ ਸੁਣਾਇਆ ਤਾਂ ਸਾਰਿਆਂ ਦੇ ਮੂੰਹ ਵਿੱਚ ਪਾਣੀ ਆ ਗਿਆ ਕਿ ਕਦੀ ਸਾਡੇ ਸੂਬੇ ਵਿੱਚ ਵੀ ਜ਼ਮੀਨਾਂ ਦਾ ਸੁਧਾਰ ਕੀਤਾ ਜਾਏ ਤਾਂ ਕਿਤਨਾ ਚੰਗਾ ਹੋਵੇ ਤੇ ਉਹ ਸਾਰੇ ਦੇ ਸਾਰੇ ਜ਼ਮੀਨਾਂ ਦੇ ਮਾਲਕ ਹੋ ਜਾਣ।
ਬਨਵਾਰੀ ਨੂੰ 70 ਸਾਲ ਦੇ ਨੱਥੂ ਤੋਂ ਇਹ ਪਤਾ ਲੱਗਾ ਕਿ ਪਹਿਲਾਂ ਇਸ ਪਿੰਡ ਦੇ ਸਾਰੇ ਵਸਨੀਕ ਆਪਣੀ ਆਪਣੀ ਜ਼ਮੀਨ ਦੇ ਮਾਲਕ ਸਨ, ਪਰ ਕੋਈ 50 ਸਾਲ ਹੋਏ ਜਦੋਂ ਹੜ੍ਹ ਆ ਜਾਣ ਅਤੇ ਮੱਕੜੀ ਆਉਣ ਕਾਰਨ ਉਸ ਸਾਲ ਦੀਆਂ ਦੋਵੇਂ ਫਸਲਾਂ ਬਿਲਕੁਲ ਬਰਬਾਦ ਹੋ ਗਈਆਂ ਸੀ ਤੇ ਫਿਰ ਉੱਪਰੋਂ ਸਰਕਾਰੀ ਲਗਾਨ ਦੇਣ ਦਾ ਸਮਾਂ ਆ ਗਿਆ। ਲੋਕੀ ਅੱਗੇ ਹੀ ਇਤਨੇ ਲਾਚਾਰ ਸਨ ਕਿ ਉਹਨਾਂ ਪਾਸ ਖਾਣਾ ਜਮ੍ਹਾਂ ਨਹੀਂ ਸੀ, ਲਗਾਨ ਕਿੱਥੋਂ ਦਿੰਦੇ? ਆਖਰ ਉਹਨਾਂ ਸਾਰਿਆਂ ਸੇਠ ਬਿਹਾਰੀ ਲਾਲ ਦੇ ਪਿਓ ਦੀਆਂ ਮਿੰਨਤਾਂ ਕਰਕੇ ਉਸ ਨੂੰ ਇਸ ਗੱਲ 'ਤੇ ਬੜੀ ਮੁਸ਼ਕਲ ਨਾਲ ਰਾਜ਼ੀ ਕੀਤਾ ਕਿ ਸਾਰੇ ਦੇ ਸਾਰੇ ਕਿਸਾਨ ਆਪਣੀਆਂ ਜ਼ਮੀਨਾਂ ਸੇਠ ਦੇ ਨਾਂ ਕਰਵਾ ਦੇਣਗੇ, ਜੇ ਉਹ ਸਾਰਿਆਂ ਦਾ ਲਗਾਨ ਸਰਕਾਰ ਨੂੰ ਦੇ ਦੇਵੇ। ਇਹ ਸੁਣਦੇ ਸਾਰ ਬਨਵਾਰੀ ਦਾ ਖੂਨ ਖੌਲਿਆ ਤੇ ਕੁਝ ਦਿਨਾਂ ਅੰਦਰ ਹੀ ਬਨਵਾਰੀ ਨੇ ਆਪਣੇ ਮਾਸਟਰ ਦੀ ਅਗਵਾਈ ਨਾਲ ਆਪਣੇ ਪਿੰਡ ਦੇ ਕਿਸਾਨਾਂ ਦੀ ਕਿਸਾਨ ਸਭਾ ਬਣਾ ਲਈ, ਜਿਸ ਦਾ ਮੁੱਖ ਮੰਤਵ ਸੀ ਇਸ ਸੂਬੇ ਦੇ ਕਿਸਾਨਾਂ ਦੇ ਹੱਕਾਂ ਲਈ ਆਵਾਜ਼ ਉਠਾਉਣਾ ਤੇ ਆਪਣੀਆਂ ਖੁੱਸੀਆਂ ਜ਼ਮੀਨਾਂ ਨੂੰ ਮੁੜ ਹਾਸਲ ਕਰਨਾ। ਕਿਸਾਨ ਸਭਾ ਦੇ ਬਣਨ ਸਾਰ ਸੂਹੀਆਂ ਨੇ ਸੇਠ ਪਾਸ ਖ਼ਬਰ ਪਹੁੰਚਾ ਦਿੱਤੀ, ਪਰ ਸੇਠ ਨੇ ਕੋਈ ਬਹੁਤਾ ਫਿਕਰ ਨਾ ਕੀਤਾ, ਕਿਉਂਕਿ ਉਹਨੂੰ ਪਤਾ ਸੀ ਕਿ ਸੂਬੇ ਦੇ ਸਾਰੇ ਦੇ ਸਾਰੇ ਵੱਡੇ ਅਫ਼ਸਰ ਉਹਦੇ ਹੱਥ ਵਿੱਚ ਸਨ। ਉਹ ਸੋਚਦਾ, ਇਹਨਾਂ ਅਨਪੜ੍ਹਾਂ ਤੋਂ ਕੀ ਹੋ ਸਕਦਾ ਹੈ, ਉਹ ਆਪੇ ਝੱਗ ਵਾਂਗੂੰ ਬਹਿ ਜਾਣਗੇ। ਪਰ ਫਿਰ ਵੀ ਉਸ ਆਪਣੇ ਸੂਹੀਆਂ ਨੂੰ ਵਧੇਰੇ ਖਿਆਲ ਰੱਖਣ ਲਈ ਤਾਕੀਦ ਕਰ ਦਿੱਤੀ। ਬਨਵਾਰੀ ਹੁਣ ਪੜ੍ਹਾਈ ਦੇ ਨਾਲ-ਨਾਲ ਪਿੰਡ ਦੇ ਨੌਜਵਾਨਾਂ ਦੇ ਖਿਆਲਾਂ ਵਿੱਚ ਤਬਦੀਲੀ ਲਿਆਉਣ ਲਈ ਵੀ ਉਪਰਾਲਾ ਕਰਦਾ ਰਹਿੰਦਾ। 5-6 ਮਹੀਨਿਆਂ ਵਿੱਚ ਹੀ ਉਸ ਨੇ ਪਿੰਡ ਦੇ ਸਾਰੇ ਦੇ ਸਾਰੇ ਨੌਜਵਾਨ ਆਪਣੇ ਪਿੱਛੇ ਕਰ ਲਏ ਤੇ ਸੇਠ ਦੇ ਜ਼ੁਲਮਾਂ ਤੋਂ ਤੰਗ ਆਏ ਹੋਏ ਕੁਝ ਵਡੇਰੀ ਉਮਰ ਦੇ ਕਿਸਾਨ ਵੀ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਲੱਗ ਪਏ। ਸੇਠ ਦੀ ਇੱਕ ਚਲਾਕੀ ਇਹ ਸੀ ਕਿ ਕੁਝ ਸਾਲਾਂ ਪਿੱਛੋਂ ਉਹ ਆਪਣੇ ਕਿਸਾਨਾਂ ਦੀਆਂ ਜ਼ਮੀਨਾਂ ਦਾ ਵਟਾਂਦਰਾ ਕਰ ਦਿੰਦਾ, ਤਾਂ ਜੋ ਉਹ ਕਾਨੂੰਨ ਮੁਤਾਬਕ ਨਿਯਤ ਸਾਲਾਂ ਪਿੱਛੋਂ ਜ਼ਮੀਨ ਦੇ ਮਾਲਕ ਨਾ ਹੋ ਜਾਣ। ਕਿਉਂ ਜੋ ਇਹਨਾਂ ਕਿਸਾਨਾਂ ਦੇ ਪਿਓ ਸੇਠ ਦੇ ਪਿਓ ਦੇ ਮੁਜ਼ਾਰੇ ਸਨ ਅਤੇ ਉਸ ਸਮੇਂ ਤੋਂ ਉਹ ਇਹਨਾਂ ਜ਼ਮੀਨਾਂ ਨੂੰ ਵਾਹ ਰਹੇ ਸਨ। ਪਰ ਬਨਵਾਰੀ ਦੀ ਕੋਸ਼ਿਸ਼ ਨਾਲ ਸਾਰੇ ਦੇ ਸਾਰੇ ਕਿਸਾਨਾਂ ਨੇ ਇਸ ਵਾਰੀ ਦਾਖਲ ਖਾਰਜ ਨਾ ਕਰਾਉਣ ਦਾ ਪੱਕਾ ਇਰਾਦਾ ਕਰ ਲਿਆ। ਮੈਂ ਇਤਨੀ ਦੂਰੋਂ 100 ਕੰਮ ਛੱਡ ਕੇ ਤੁਹਾਡੇ ਇਸ ਕੰਮ ਲਈ ਆਇਆ ਹਾਂ, ਪਰ ਤੁਹਾਨੂੰ ਮੇਰੀ ਤਕਲੀਫ਼ ਦੀ ਜ਼ਰਾ ਪਰਵਾਹ ਨਹੀਂ। ਦਾਖਲ ਖਾਰਜ ਕਰਨ ਆਏ ਨਾਇਬ ਤਹਿਸੀਲਦਾਰ ਨੇ ਸਾਰਿਆਂ ਕਿਸਾਨਾਂ ਨੂੰ ਚੌਪਾਲ ਵਿੱਚ ਇਕੱਠਾ ਕਰਕੇ ਆਖਿਆ। ਸਾਰੇ ਦੇ ਸਾਰੇ ਕਿਸਾਨ ਸਰਕਾਰੀ ਹਾਕਮ ਦੇ ਇਹ ਸ਼ਬਦ ਸੁਣ ਕੇ ਸਹਿਮ ਗਏ। ਬਹੁਤਿਆਂ ਦਾ ਜੋਸ਼ ਮੱਠਾ ਪੈ ਗਿਆ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ। ਤੁਸੀਂ ਲਾਟਕੀਨ ਦੇ ਬੱਚਿਓ, ਕੁਝ ਸੁਣਦੇ ਵੀ ਹੋ ਕਿ ਨਹੀਂ? ਨਾਇਬ ਤਹਿਸੀਲਦਾਰ ਨੇ ਜ਼ਰਾ ਡਾਂਟ ਦਿੰਦਿਆਂ ਕਿਹਾ। ਸਾਰਿਆਂ ਨੂੰ ਨਿੰਮੋ ਝੂਣਾ ਹੋਇਆ ਦੇਖ ਕੇ ਬਨਵਾਰੀ ਨੂੰ ਉੱਠਣਾ ਪਿਆ।
ਹਜ਼ੂਰ, ਤੁਹਾਨੂੰ ਗੁੱਸਾ ਕਰਨ ਦੀ ਲੋੜ ਨਹੀਂ। ਅਸੀਂ ਹੋਰ ਹਰ ਤਰ੍ਹਾਂ ਤੁਹਾਡੇ ਨੌਕਰ ਹਾਂ, ਪਰ ਸਾਨੂੰ ਇਸ ਗੱਲ ਲਈ ਮਜਬੂਰ ਨਾ ਕਰੋ। ਤੇ ਇਸ ਗੱਲ ਦੀ ਪੁਸ਼ਟੀ ਲਈ ਸਾਰਿਆਂ ਨੇ ਹਾਂ ਸਰਕਾਰ, ਬਨਵਾਰੀ ਦੀ ਗੱਲ 16 ਆਨੇ ਠੀਕ ਹੈ ਝੱਕਦਿਆਂ ਝੱਕਦਿਆਂ ਕਹਿ ਦਿੱਤਾ, ਜਦੋਂ ਨਾਇਬ ਤਹਿਸੀਲਦਾਰ ਨੇ ਬਾਕੀ ਸਾਰਿਆਂ ਵੱਲ ਘੂਰ ਕੇ ਵੇਖਿਆ। ਹੁਣ ਨਾਇਬ ਤਹਿਸੀਲਦਾਰ ਨੇ ਸਿਆਣਪ ਇਸੇ ਵਿੱਚ ਸਮਝੀ ਕਿ ਉਹ ਵਾਪਸ ਚਲਾ ਜਾਏ ਤੇ ਉਹ ਸੇਠ ਦੇ ਪੱਲਿਓਂ ਦੋ ਵੇਲੇ ਚੰਗੀ ਚੋਖੀ ਰੋਟੀ ਸਣੇ ਸ਼ਰਾਬ ਦੇ ਖਾ ਪੀ ਕੇ ਉਵੇਂ ਦਾ ਉਵੇਂ ਮੁੜ ਗਿਆ। ਸੇਠ ਹੋਰਾਂ ਨੂੰ ਹੁਣ ਬਹੁਤ ਫਿਕਰ ਹੋਇਆ। ਦੂਜੇ ਦਿਨ ਦੀਵਾਲੀ ਸੀ, ਜਦੋਂ ਕਿ ਉਹਨਾਂ ਹਮੇਸ਼ਾ ਵਾਂਗ ਸਾਰਾ ਦਿਨ ਮੌਨ ਵਰਤ ਰੱਖ ਕੇ ਪੂਜਾ ਕਰਨੀ ਸੀ ਤੇ ਰਾਤੀਂ ਰੁਪਈਆਂ ਨੂੰ ਮਾਇਆ ਦੇ ਹੋਰ ਵਾਧੇ ਲਈ ਸੰਧੂਰ ਦੇ ਟਿੱਕੇ ਲਾਉਣੇ ਸਨ। ਪਰ ਇਸ ਵਾਰੀ ਸੇਠ ਹੋਰੀਂ ਆਪਣਾ ਦਿਵਾਲਾ ਨਿਕਲਦਾ ਮਹਿਸੂਸ ਕਰ ਰਹੇ ਸਨ। ਉਹਨਾਂ ਇਸ ਵਾਰੀ ਦੀ ਦੀਵਾਲੀ 'ਤੇ ਬਹੁਤ ਘੱਟ ਖਰਚ ਕਰਨ ਲਈ ਖਾਸ ਹਦਾਇਤਾਂ ਕੀਤੀਆਂ। ਹੁਣ ਉਹਨਾਂ ਨੂੰ ਅੱਜ ਤੀਕ ਖਜ਼ਾਨੇ ਨੂੰ ਭਰਦੀਆਂ ਆਈਆਂ ਨਾਲੀਆਂ ਦਾ ਹਮੇਸ਼ਾ ਲਈ ਸੁੱਕ ਜਾਣ ਦਾ ਡਰ ਸੀ। ਦੀਵਾਲੀ ਵਾਲੇ ਦਿਨ ਹੀ ਉਹ ਆਪਣੀ ਬੈਲ ਬੱਘੀ 'ਤੇ ਸਵਾਰ ਹੋ ਕੇ ਆਪਣੇ ਸਲਾਹਕਾਰ ਪਾਟੇ ਖਾਨ ਸਮੇਤ ਪਿੰਡ ਵਿੱਚ ਜਾ ਵੜੇ। ਭਾਵੇਂ ਸਾਰਿਆਂ ਨੂੰ ਸੇਠ ਹੋਰਾਂ ਦੀ ਆਮਦ ਦਾ ਪਤਾ ਲੱਗ ਗਿਆ ਸੀ, ਪਰ ਅੱਗੇ ਵਾਂਗੂੰ ਉਹਨਾਂ ਨੂੰ ਕੋਈ ਵੀ ਪਿੰਡੋਂ ਬਾਹਰ ਲੈਣ ਨਾ ਆਇਆ। ਇਹ ਅੱਜ ਪਹਿਲੀ ਵਾਰ ਸੀ ਜਦੋਂ ਸੇਠ ਹੋਰੀਂ ਕੱਲਮ-ਕੱਲੇ ਹੀ ਪਿੰਡ ਦੀਆਂ ਗਲੀਆਂ ਵਿੱਚੋਂ ਅਣਪੁੱਛਿਆ ਤੇ ਅਣਬੁਲਾਇਆਂ ਹੀ ਲੰਘ ਰਹੇ ਸਨ। ਕੇਵਲ ਉਹ ਦੋਵੇਂ ਸੂਹੇ ਜਿਨ੍ਹਾਂ ਦੇ ਇਹ ਰਾਜ਼ਕ ਸਨ, ਅੱਗੇ ਪਿੱਛੇ ਪਏ ਹੋਏ ਸਨ। ਪਿੰਡ ਵਿੱਚ ਮਾਸਟਰ ਨੂੰ ਬਨਵਾਰੀ ਨਾਲ ਫਿਰਦਿਆਂ ਵੇਖ ਕੇ ਉਹਨਾਂ ਨੂੰ ਸੂਹੀਆਂ ਦੀ ਦੱਸੀ ਗੱਲ 'ਤੇ ਯਕੀਨ ਹੋ ਗਿਆ ਕਿ ਇਹ ਸਾਰੀ ਸ਼ਰਾਰਤ ਬਨਵਾਰੀ ਤੇ ਲਾਇਬ੍ਰੇਰੀ ਦੇ ਮਾਸਟਰ ਦੀ ਹੈ। ਉਸ ਆਪਣੇ ਸਾਰਿਆਂ ਮੁਜ਼ਾਹਰਿਆਂ ਨੂੰ ਚੌਪਾਲ ਵਿੱਚ ਸੱਦਿਆ, ਪਰ ਕੋਈ ਵੀ ਨਾ ਆਇਆ। ਅਖੀਰ ਉਹਨਾਂ ਦੋ ਚਾਰ ਮੁਜ਼ਾਹਰਿਆਂ ਦੇ ਘਰ ਗਏ, ਜਿਨ੍ਹਾਂ ਤੋਂ ਉਹਨਾਂ ਨੂੰ ਯਕੀਨ ਸੀ ਕਿ ਉਹਨਾਂ ਨੂੰ ਵੇਖਣ ਸਾਰ ਹੀ ਕਿਰ ਜਾਣਗੇ। ਸੇਠ ਹੋਰਾਂ ਉਹਨਾਂ ਨੂੰ ਆਪਣੇ ਪੁਰਾਣੇ ਰਿਸ਼ਤੇ ਤੇ ਤਾਲੁਕਾਤ ਦਾ ਚੇਤਾ ਕਰਾਇਆ। ਉਹਨਾਂ ਉੱਤੇ ਕੀਤੀਆਂ ਆਪਣੀਆਂ ਮਿਹਰਬਾਨੀਆਂ ਦਾ ਜ਼ਿਕਰ ਕੀਤਾ, ਪਰ ਝੰਡੇ ਕਿਸਾਨਾਂ ਉੱਤੇ ਥਿੰਦੇ ਘੜੇ ਵਾਂਗੂੰ ਰੱਤੀ ਭਰ ਵੀ ਅਸਰ ਨਾ ਹੋਇਆ। ਉਹਨਾਂ ਸਾਫ਼-ਸਾਫ਼ ਕਹਿ ਦਿੱਤਾ ਕਿ ਉਹ ਪਿੰਡ ਦੇ ਬਾਕੀ ਕਿਸਾਨਾਂ ਤੇ ਆਪਣੇ ਜਵਾਨ ਪੁੱਤਰਾਂ ਦੇ ਵਿਰੁੱਧ ਨਹੀਂ ਜਾ ਸਕਦੇ। ਅਖੀਰ ਸੇਠ ਹੋਰਾਂ ਡਾਂਟ ਡਪਟ ਵੀ ਦਿੱਤੀ ਤੇ ਬਦਲਾ ਲੈਣ ਦੀਆਂ ਧਮਕੀਆਂ ਵੀ ਦਿੱਤੀਆਂ, ਪਰ ਉਹਨਾਂ ਦੇ ਪੱਕੇ ਇਰਾਦਿਆਂ ਵਿੱਚ ਉਹਦੀਆਂ ਫੋਕੀਆਂ ਧਮਕੀਆਂ ਜ਼ਰਾ ਵੀ ਫ਼ਰਕ ਨਾ ਲਿਆ ਸਕੀਆਂ। ਵਾਪਸੀ 'ਤੇ ਸਾਰਾ ਰਾਹ ਸੇਠ ਹੋਰੀਂ ਸੋਚਦੇ ਆਏ, ਇਹ ਸਾਰੀ ਸ਼ਰਾਰਤ ਉਸ ਲਾਇਬ੍ਰੇਰੀ ਵਾਲੇ ਮਾਸਟਰ ਦੀ ਹੈ। ਉਹਦੀ ਮਨਹੂਸ ਸ਼ਕਲ ਮੈਨੂੰ ਪਹਿਲੇ ਦਿਨ ਤੋਂ ਹੀ ਚੰਗੀ ਨਹੀਂ ਸੀ ਲੱਗ ਰਹੀ ਭਾਈ, ਤੇ ਜਦੋਂ ਉਸ ਮੁਫ਼ਤ ਪੜ੍ਹਾਉਣ ਲਈ ਆਪਣੇ ਆਪ ਨੂੰ ਪੇਸ਼ ਕੀਤਾ ਸੀ ਤਾਂ ਮੈਨੂੰ ਉਸੇ ਦਿਨ ਹੀ ਠਣਕ ਗਈ ਸੀ।
ਕਿ ਇਹ ਕਿਹੜੇ ਨਾਢੂ ਸ਼ਾਹ ਦਾ ਪੁੱਤਰ ਏ ਜਿਹੜਾ ਅਨਪੜ੍ਹ ਗਵਾਰਾਂ ਨਾਲ ਮੁਫ਼ਤ ਮਗਜ਼ ਮਾਰਨ ਲਈ ਤਿਆਰ ਹੋ ਪਿਆ ਏ। ਪਰ ਮੈਂ ਇਕੱਲਾ ਕੀ ਕਰ ਸਕਦਾ ਸਾਂ ਜਦ ਲਾਇਬ੍ਰੇਰੀ ਕਮੇਟੀ ਦੇ ਸਾਰੇ ਦੇ ਸਾਰੇ ਮੈਂਬਰ ਉਹਦੇ ਹੱਕ ਵਿੱਚ ਸਨ। ਕਿਹਾ ਚੰਗਾ ਹੁੰਦਾ ਕਿ ਇਹ ਲਾਇਬ੍ਰੇਰੀ ਹੀ ਨਾ ਬਣਦੀ, ਨਾ ਹੁੰਦਾ ਬਾਂਸ ਤੇ ਨਾ ਵੱਜਦੀ ਬੰਸਰੀ। ਮੈਂ ਡਿਪਟੀ ਕਮਿਸ਼ਨਰ ਨੂੰ ਲਾਇਬ੍ਰੇਰੀ ਬਣਨ ਸਮੇਂ ਐਵੇਂ 5000 ਰੁਪਏ ਦਿੱਤੇ ਤੇ ਫਜ਼ੂਲ ਹੀ ਨਾਲ ਹੋ ਕੇ ਉਗਰਾਹੀ ਵੀ ਕਰਾਈ। ਪਰ ਕਰਦਾ ਕੀ, ਉਹਦੇ ਅੱਗੇ ਇਨਕਾਰ ਵੀ ਤਾਂ ਨਹੀਂ ਸੀ ਕਰ ਸਕਦਾ। ਉਸ ਵੀ ਤਾਂ ਮੈਨੂੰ ਕਈ ਵੱਡੀਆਂ ਭਾਰੀਆਂ ਮੁਸੀਬਤਾਂ ਵਿੱਚੋਂ ਬਚਾਇਆ ਸੀ, ਨਹੀਂ ਤਾਂ ਮੈਂ ਅੱਜ ਕੱਲ੍ਹ ਜੇਲ੍ਹ ਦੀ ਹਵਾ ਭਖਦਾ ਹੁੰਦਾ ਤੇ ਖਾਸ ਕਰਕੇ ਸ਼ਰਾਬ ਦੀ ਹਾਲਤ ਵਿੱਚ ਅਤਰੂ ਕਿਸਾਨ ਦੀ ਜਵਾਨ ਕੁੰਵਾਰੀ ਧੀ ਨਾਲ ਕੀਤੀ ਮੇਰੀ ਜ਼ਬਰਦਸਤੀ ਨੂੰ ਜੇ ਕੋਈ ਛੁਪਾਉਣ ਵਾਲਾ ਸੀ ਤਾਂ ਉਹੀ ਸੀ। ਸਾਰਾ ਪਿੰਡ ਬੁੜ-ਬੁੜ ਕਰਦਾ ਰਿਹਾ ਸੀ, ਪਰ ਉਸ ਕਿਸੇ ਦੀ ਪਰਵਾਹ ਤੱਕ ਨਹੀਂ ਸੀ ਕੀਤੀ। ਫਿਰ ਮੈਂ ਉਹਦੇ ਨਾਲ ਜਾਣ ਤੋਂ ਇਨਕਾਰ ਕਿਵੇਂ ਕਰਦਾ? ਕਿਹਾ ਚੰਗਾ ਹੁੰਦਾ ਜੇ ਲਾਇਬ੍ਰੇਰੀ ਦਾ ਸਕੱਤਰ ਅਨਪੜ੍ਹਿਆਂ ਜਵਾਨਾਂ ਨੂੰ ਰਾਤੀਂ ਪੜ੍ਹਾਉਣ ਦਾ ਅੜੁੱਚ ਹੀ ਨਾ ਕੱਢਦਾ, ਜਾਂ ਮੈਂ ਦੋ ਚਾਰ ਮੈਂਬਰਾਂ ਨੂੰ ਆਪਣੇ ਵੱਲ ਕਰਕੇ ਉਹਦੀ ਮੁਖਾਲਫਤ ਕਰਦਾ। ਪਰ ਮੈਨੂੰ ਕੀ ਪਤਾ ਸੀ ਕਿ ਮੇਰੇ ਹੀ ਕਿਸਾਨਾਂ ਦੇ ਪੁੱਤਰ ਪੜ੍ਹ ਕੇ ਮੇਰੇ ਹੀ ਖਿਲਾਫ਼ ਉੱਠ ਪੈਣਗੇ, ਮੇਰੀ ਹੀ ਬਿੱਲੀ ਮੈਨੂੰ ਹੀ ਮਿਆਊਂ ਕਰੇਗੀ। ਪਰ ਕੋਈ ਗੱਲ ਨਹੀਂ, ਮੈਂ ਕੋਈ ਇਤਨਾ ਗਿਆ ਗੁਜ਼ਰਿਆ ਤੇ ਨਹੀਂ। ਇਹਨਾਂ ਮੈਨੂੰ ਸਮਝਿਆ ਕੀ ਏ? ਮੇਰੀਆਂ ਵੀ ਬਾਹਾਂ ਕਾਫ਼ੀ ਵੱਡੀਆਂ ਨੇ। ਕੱਲ੍ਹ ਹੀ ਡਿਪਟੀ ਕਮਿਸ਼ਨਰ ਨੂੰ ਇਹਨਾਂ ਕਿਸਾਨਾਂ ਦਾ ਮੱਕੂ ਬੰਨ੍ਹਣ ਲਈ ਮਿਲਾਂਗਾ। ਅੱਜ ਰਾਤੀਂ ਦੀਵਾਲੀ ਦੇ ਖਾਣੇ 'ਤੇ ਥਾਣੇਦਾਰ ਸਾਹਿਬ ਨੂੰ ਸੱਦ ਲਵਾਂਗੇ ਤੇ ਉਹਨੂੰ ਰਜਾ ਕੇ ਖਿਲਾਵਾਂਗੇ। ਵਿੱਚੋਂ ਤੇ 20-25 ਰੁਪਇਆਂ ਦੀ ਗੱਲ ਹੀ ਏ ਨਾ। ਫਿਰ ਇਸ ਮਾਸਟਰ ਦੇ ਬੱਚੇ ਨੂੰ ਉਹਦੇ ਕੋਲੋਂ ਡਾਂਟ ਡਪਟ ਦਵਾ ਕੇ ਸਿੱਧਾ ਕਰ ਛੱਡਾਂਗਾ ਤੇ ਜੇ ਉਹ ਫਿਰ ਵੀ ਬਾਜ਼ ਨਾ ਆਇਆ ਤਾਂ ਲਾਇਬ੍ਰੇਰੀ ਵਾਲਿਆਂ ਨੂੰ 5-700 ਹੋਰ ਦਾਨ ਦੇ ਕੇ ਇਹਦਾ ਬਿਸਤਰਾ ਹੀ ਗੋਲ ਕਰਵਾ ਦਿਆਂਗਾ। ਇਹ ਸਾਰੇ ਉਤਨਾ ਚਿਰ ਹੀ ਫੜ-ਫੜ ਕਰਦੇ ਰਹੇ ਨੇ ਜਿਤਨਾ ਚਿਰ ਮੈਂ ਚੁੱਪ ਰਿਹਾ ਹਾਂ। ਹੁਣ ਵੇਖੋ ਮੈਂ ਕਿਵੇਂ ਇਹਨਾਂ ਦੀ ਤੱਤੜ ਮੱਠੀ ਕਰਦਾ ਹਾਂ। ਫਿਰ ਸੇਠ ਹੋਰਾਂ ਕਿਸੇ ਹੋਰ ਚੰਗੇਰੀ ਤਰਕੀਬ ਲਈ ਆਪਣੇ ਸਲਾਹਕਾਰ ਪਾਟੇ ਖਾਨ ਵੱਲ ਦੇਖਿਆ, ਜੋ ਅੱਜ ਸਾਰਾ ਰਸਤਾ ਬਿੱਜੂ ਵਾਂਗੂੰ ਗੁੱਛਮ-ਗੁੱਛਾ ਹੋਇਆ ਚੁੱਪ ਬੈਠਾ ਸੀ ਤੇ ਇਸ ਦੀ ਬੇਉੱਤਰੀ ਸ਼ਕਲ ਆਉਣ ਵਾਲੇ ਖ਼ਤਰੇ ਦੀ ਸੂਚਕ ਸੀ। ਭਾਵੇਂ ਉਹ ਬੋਲਿਆ ਤਾਂ ਨਾ, ਪਰ ਉਹਦੇ ਢੱਠੇ ਮੂੰਹ ਤੋਂ ਸੇਠ ਹੋਰਾਂ ਇੰਜ ਮਹਿਸੂਸ ਕੀਤਾ ਜਿਵੇਂ ਉਹ ਕਹਿ ਰਿਹਾ ਹੋਵੇ, ਸੇਠ ਜੀ, ਇਸ ਆਉਣ ਵਾਲੇ ਭਿਆਨਕ ਖ਼ਤਰੇ ਤੋਂ ਬਚ ਨਿਕਲਣਾ ਮੁਸ਼ਕਲ ਹੀ ਨਜ਼ਰ ਆਉਂਦਾ ਹੈ। ਮੇਰੀ ਤਾਂ ਅਕਲ ਹੀ ਅੱਜ ਮੈਨੂੰ ਜਵਾਬ ਦੇਈ ਜਾ ਰਹੀ ਹੈ। ਤੇ ਫਿਰ ਸੇਠ ਹੋਰਾਂ ਦੇਖਿਆ ਕਿ ਬੈਲ ਬੱਘੀ ਉਹਨਾਂ ਦੇ ਮਕਾਨ ਕੋਲ ਆ ਖੜ੍ਹੀ ਹੋਈ ਹੈ। ਤਰਕਾਲਾਂ ਦੀ ਹਵਾ ਭਾਵੇਂ ਹਾਲੇ ਬਹੁਤ ਠੰਢੀ ਨਹੀਂ ਸੀ, ਪਰ ਫਿਰ ਵੀ ਸੇਠ ਹੋਰਾਂ ਆਪਣੇ ਐਚਕਨ ਕੋਟ ਵਿੱਚ ਕੁਝ ਸਰਦੀ ਮਹਿਸੂਸ ਕੀਤੀ ਤੇ ਇੱਕ ਕਾਂਬਾ ਜਿਹਾ ਉਹਨਾਂ ਦੇ ਸਾਰੇ ਸਰੀਰ ਵਿੱਚ ਦੌੜ ਗਿਆ।
ਗਲੀ ਵਿੱਚ ਆ ਕੇ ਉਹਨਾਂ ਵੇਖਿਆ ਕਿ ਅੱਜ ਦੀਵਾਲੀ ਦੀ ਰਾਤ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਮਕਾਨ ਦੇ ਚਾਰੇ ਪਾਸੇ ਹਨੇਰਾ ਪਸਰਿਆ ਪਿਆ ਹੈ। ਅੰਦਰ ਆ ਕੇ ਉਹਨਾਂ ਆਪਣਾ ਗੁੱਸਾ ਨੌਕਰਾਂ 'ਤੇ ਕੱਢਿਆ। "ਓਏ ਛੋਟੂ ਦੇ ਬੱਚੇ, ਕਿੱਥੇ ਮਰ ਗਿਆ ਏਂ?" "ਜੀ ਹਜ਼ੂਰ," ਇੱਕ ਕਮਰੇ ਵਿੱਚੋਂ ਦੌੜਦਿਆਂ ਛੋਟੂ ਬੋਲਿਆ। "ਸਹੁਰੀ ਦਿਆ, ਤੂੰ ਦੀਵੇ ਕਿਉਂ ਨਹੀਂ ਜਗਾਏ?" ਛੋਟੂ ਨੂੰ ਵੇਖ ਕੇ ਸੇਠ ਹੋਰਾਂ ਦਾ ਪਾਰਾ ਹੋਰ ਚੜ੍ਹ ਗਿਆ। "ਜੀ ਜੀ, ਜਗਾਏ ਤੇ ਸਨ, ਪਰ ਹਵਾ ਤੇਜ਼ ਹੋਣ ਕਰਕੇ ਬੁਝ ਗਏ ਹੋਣੇ ਨੇ।" ਛੋਟੂ ਨੇ ਉੱਪਰ ਕੋਠੇ 'ਤੇ ਬੁਝਿਆਂ ਦੀਵਿਆਂ ਨੂੰ ਵੇਖ ਕੇ ਆਖਿਆ। "ਜਾ ਹੋਰ ਤੇਲ ਪਾ ਕੇ ਇਹਨਾਂ ਸਾਰਿਆਂ ਨੂੰ ਫਿਰ ਜਗਾ ਕੇ ਆ।" ਇਹ ਆਖ ਕੇ ਸੇਠ ਹੋਰੀਂ ਲੈਂਪ ਦੀ ਮੱਧਮ ਰੋਸ਼ਨੀ ਹੇਠਾਂ ਆਪਣੀ ਗੱਦੀ 'ਤੇ ਬੈਠ ਗਏ। ਭਾਵੇਂ ਰਸਤੇ ਵਿੱਚ ਉਹ ਆਪਣੇ ਦਿਲ ਨੂੰ ਕਾਫ਼ੀ ਧਰਵਾਸਾ ਦਿੰਦੇ ਆਏ ਸਨ, ਪਰ ਇਹ ਫੋਕੀਆਂ ਤਸੱਲੀਆਂ ਉਹਨਾਂ ਦੇ ਅੰਦਰ ਸ਼ਾਂਤੀ ਨਾ ਲਿਆ ਸਕੀਆਂ ਅਤੇ ਉਹਨਾਂ ਇੰਜ ਮਹਿਸੂਸ ਕੀਤਾ ਜਿਵੇਂ ਬੁਰੇ ਦਿਨ ਆਉਣੇ ਸ਼ੁਰੂ ਹੋ ਗਏ ਹਨ ਅਤੇ ਨੌਕਰਾਂ ਉਹਦੇ ਦਿਲ ਦੀ ਸੋਗੀ ਹਾਲਤ ਮਹਿਸੂਸ ਕਰ ਲੈਣ ਕਾਰਨ ਹੀ ਦੀਵੇ ਨਹੀਂ ਸੀ ਜਗਾਏ। ਫਿਰ ਉਹਨਾਂ ਵੇਖਿਆ, ਛੋਟੂ ਮਮਟੀ ਉੱਪਰ ਦੀਵੇ ਰੱਖ ਕੇ ਜਗਾ ਰਿਹਾ ਸੀ, ਪਰ ਹਵਾ ਦੇ ਫਰਾਟੇ ਉਹਨਾਂ ਨੂੰ ਫਿਰ ਬੁਝਾ ਦਿੰਦੇ ਸਨ। ਇੱਕ ਨੂੰ ਉਹ ਜਗਾ ਕੇ ਮਸਾਂ ਹਟਦਾ ਹੀ ਸੀ ਕਿ ਦੂਜਾ ਬੁਝ ਜਾਂਦਾ। ਆਖ਼ਰ ਤੰਗ ਆ ਕੇ ਉਸ ਸੇਠ ਹੋਰਾਂ ਦੇ ਗੁੱਸੇ ਤੋਂ ਬਚਣ ਲਈ ਦੀਵਿਆਂ ਨੂੰ ਵਿਹੜੇ ਵਾਲੇ ਪਾਸੇ ਮਮਟੀ ਦੀ ਓਟ ਪਿੱਛੇ ਰੱਖ ਦਿੱਤਾ। ਉਹ ਹੇਠਾਂ ਉਤਰਿਆ ਹੀ ਸੀ ਕਿ ਹਵਾ ਦੇ ਇੱਕ ਫਰਾਟੇ ਨਾਲ ਕੋਠੇ ਦੇ ਸਾਰੇ ਦੇ ਸਾਰੇ ਦੀਵੇ ਭੜੱਕ ਕਰਕੇ ਬੁਝ ਗਏ। ਇਸ ਨਾਕਾਮੀ ਕਾਰਨ ਦੋਵੇਂ ਇਸ ਘੁਸਮੁਸੇ ਦੀ ਹਾਲਤ ਵਿੱਚ ਚੁੱਪਚਾਪ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ ਤੇ ਛੋਟੂ ਦੀਵੇ ਜਗਾਉਣ ਲਈ ਫਿਰ ਉੱਪਰ ਚੜ੍ਹ ਗਿਆ। ਸੇਠ ਹੋਰਾਂ ਛੋਟੂ ਨੂੰ ਦੀਵੇ ਜਗਾ ਕੇ ਗੈਲਰੀ ਵਿੱਚ ਰੱਖਣ ਲਈ ਕਿਹਾ ਅਤੇ ਪੂਜਾ ਦਾ ਖ਼ਿਆਲ ਕਰਕੇ ਆਪ ਘਿਓ ਵਾਲੇ ਵੱਡੇ ਦੀਵੇ ਨੂੰ ਕ੍ਰਿਸ਼ਨ ਮਹਾਰਾਜ ਦੀ ਮੂਰਤੀ ਅੱਗੇ ਰੱਖ ਕੇ ਆਪ ਜਗਾਇਆ। ਉਹਦੀ ਵੱਟੀ ਉੱਚੀ ਕੀਤੀ, ਵਗ ਰਹੀ ਹਵਾ ਦਾ ਵਧੇਰੇ ਬਲ ਨਾਲ ਮੁਕਾਬਲਾ ਕਰਨ ਲਈ ਤੇ ਹੱਥਾਂ ਦੀ ਓਟ ਵੀ ਦਿੱਤੀ। ਪਰ ਇੰਜ ਲੱਗਦਾ ਸੀ ਜਿਵੇਂ ਦੀਵੇ ਦੀ ਲਾਟ ਆਪਣੀ ਲਾਚਾਰੀ ਦੱਸਦੀ ਹੋਈ ਕਹਿ ਰਹੀ ਹੋਵੇ, ਸੇਠ ਜੀ, ਇਤਨੇ ਜ਼ੋਰ ਦੀ ਹਵਾ ਦਾ ਮੁਕਾਬਲਾ ਕਰਨਾ ਮੇਰੇ ਲਈ ਬਹੁਤ ਮੁਸ਼ਕਲ ਹੈ। ਸੇਠ ਹੋਰੀਂ ਹੁਣ ਬਹੁਤ ਸਹਿਮ ਗਏ। ਉਹਨਾਂ ਇੰਜ ਮਹਿਸੂਸ ਕੀਤਾ ਕਿ ਕਿਸਾਨਾਂ ਦੇ ਨੌਜਵਾਨ ਮੁੰਡੇ ਚਾਰੇ ਪਾਸਿਓਂ ਉਹਨਾਂ ਵੱਲ ਵਧ ਰਹੇ ਹਨ ਤੇ ਮਿੰਟਾਂ ਸਕਿੰਟਾਂ ਵਿੱਚ ਉਹਨਾਂ ਦੀ ਗਿੱਚੀ ਨੂੰ ਉਹ ਦਬੋਚ ਲੈਣਗੇ। ਸੇਠ ਹੋਰੀਂ ਸਾਰੇ ਦੇ ਸਾਰੇ ਕੰਬ ਗਏ। ਹੁਣ ਉਹਨਾਂ ਨੂੰ ਇਸ ਦੁਨੀਆਂ ਵਿੱਚ ਕੋਈ ਸਹਾਰਾ ਨਜ਼ਰ ਨਹੀਂ ਸੀ ਆ ਰਿਹਾ ਜੋ ਉਹਨਾਂ ਨੂੰ ਇਸ ਮੁਸੀਬਤ 'ਚੋਂ ਕੱਢ ਲਏ। ਜੇ ਕੋਈ ਓਟ ਸੀ ਤਾਂ ਉਹ ਧਰਮ ਦੀ ਸੀ ਤੇ ਉਹਨਾਂ ਇਸ ਡਰਾਉਣੇ ਵਾਯੂਮੰਡਲ ਦੇ ਡਰ ਨੂੰ ਘਟਾਉਣ ਲਈ ਝੱਟ ਧਰਮ ਦੀ ਓਟ ਲੈ ਲਈ।
ਅੱਖਾਂ ਬੰਦ ਕਰਕੇ ਕ੍ਰਿਸ਼ਨ ਦੀ ਮੂਰਤੀ ਵਿੱਚ ਧਿਆਨ ਲਾਉਣ ਦੀ ਕੀਤੀ, ਪਰ ਅੱਜ ਉਹਨਾਂ ਦਾ ਮਨ ਜੁੜਦਾ ਹੀ ਨਹੀਂ ਸੀ। ਅਭੂਲ ਹੀ ਉਹ ਸਹਿਮ ਉਹਨਾਂ ਦੇ ਅੰਦਰੋਂ ਨਿਕਲ ਕੇ ਸਾਹਮਣੇ ਆ ਖੜੀਂਦਾ। ਉਹਨਾਂ ਮਹਿਸੂਸ ਕੀਤਾ ਜਿਵੇਂ ਕਿਸੇ ਭੂਚਾਲ ਕਾਰਨ ਉਹਨਾਂ ਦੀਆਂ ਹਜ਼ਾਰਾਂ ਰੁਪਈਆਂ ਦੀਆਂ ਮਹਿਲ ਮਾੜੀਆਂ, ਕੋਠੀਆਂ ਤੇ ਹਵੇਲੀਆਂ ਡਿੱਗ ਰਹੀਆਂ ਹਨ। ਤੇ ਫਿਰ ਇੱਕ ਖੜਾਕ ਪੈਦਾ ਹੋਇਆ ਜਿਸ ਨਾਲ ਉਹ ਕੰਬ ਗਏ। ਇਹ ਆਵਾਜ਼ ਇਤਨੀ ਉੱਚੀ ਪੈਦਾ ਹੋਈ ਕਿ ਉਹਨਾਂ ਅਨੁਭਵ ਕੀਤਾ ਜਿਵੇਂ ਉਹਨਾਂ ਦੀ ਬੜੀ ਮਿਹਨਤ ਨਾਲ ਬਣਵਾਈ ਆਪਣੇ ਰਹਿਣ ਵਾਲੀ ਦੋ ਮੰਜ਼ਲੀ ਕੋਠੀ ਦੇ ਸਾਰੇ ਕਸਬੇ ਤੋਂ ਉੱਚੇ ਢਹਿੰਦੇ ਮੁਨਾਰੇ ਦੀ ਆਵਾਜ਼ ਹੈ। ਅੱਖਾਂ ਖੋਲ੍ਹਣ 'ਤੇ ਉਹਨਾਂ ਵੇਖਿਆ ਸਾਰੇ ਦੀਵੇ ਬੁਝ ਚੁੱਕੇ ਸਨ। ਸਾਰੇ ਪਾਸੇ ਹਨੇਰਾ ਪਸਰਿਆ ਪਿਆ ਸੀ ਤੇ ਕ੍ਰਿਸ਼ਨ ਦੀ ਮੂਰਤੀ ਵਾਲਾ ਦੀਵਾ ਵੀ ਹੇਠਾਂ ਡਿੱਗ ਕੇ ਮੂਧਾ ਪਿਆ ਹੋਇਆ ਸੀ, ਜਿਸ ਵਿੱਚੋਂ ਘਿਓ ਵਗ-ਵਗ ਕੇ ਕੀਮਤੀ ਕਾਲੀਨ ਨੂੰ ਥਿੰਦਾ ਕਰ ਰਿਹਾ ਸੀ। ਧੰਨਵਾਦ।